ਸੋ ਮੈਂ ਇਸ ਵੇਲੇ ਮੌਜੂਦ ਹਾਂ ਗੁਰਦਾਸਪੁਰ ਦੇ ਵਿੱਚ ਔਰ ਬੜੀ ਇੱਕ ਖਾਸ ਸ਼ਖਸੀਅਤ ਜਿਹੜੀ ਕਿਸੇ ਵੀ ਇੰਟਰੋ ਦੀ ਮੁਹਤਾਜ ਨਹੀਂ ਹੈਗੀ। ਇੰਸ਼ੋਰੈਂਸ ਸੈਕਟਰ ਦਾ ਇੱਕ ਬਹੁਤ ਵੱਡਾ ਨਾਮ ਆ, ਪ੍ਰਸਿੱਧ ਸਮਾਜ ਸੇਵੀ ਔਰ ਇੰਸ਼ੋਰੈਂਸ ਸੈਕਟਰ ਦੇ ਵਿੱਚ ਲੋਕਾਂ ਨੂੰ ਲੱਖਾਂ ਕਰੋੜਾਂ ਰੁਪਏ ਦੇ ਕਲੇਮ ਦਿਵਾਉਣ ਵਾਲੇ ਸਾਈ ਐਸੋਸੀਏਟਸ ਦੇ ਐਮਡੀ ਜਿਹੜੇ ਆ GaganMahajan ਜੀ ਸਾਡੇ ਨਾਲ ਅੱਜ ਗੱਲਬਾਤ ਕਰਨ ਲਈ ਮੌਜੂਦ ਨੇ। ਹਰ ਚੀਜ਼ ਜੇ ਟਾਈਮ ਦੇ ਨਾਲ ਜਿਹੜੀ ਆ ਉਹ ਬਦਲਦੀ ਰਹਿੰਦੀ ਆ। ਇੰਸ਼ੋਰੈਂਸ ਸੈਕਟਰ ਦੇ ਵਿੱਚ ਵੀ ਬਹੁਤ ਵੱਡੀਆਂ ਤਬਦੀਲੀਆਂ ਆਈਆਂ ਨੇ, ਜਿਨ੍ਹਾਂ ਬਾਰੇ ਗੁਰਦਾਸਪੁਰ ਜ਼ਿਲ੍ਹੇ ਦੇ ਔਰ ਤਮਾਮ Express news net ਦੇ ਦਰਸ਼ਕਾਂ ਨੂੰ ਜਾਣਕਾਰੀ ਦੇਣ ਦੇ ਲਈ ਸਾਈ ਐਸੋਸੀਏਟਸ ਦੇ ਐਮਡੀ GaganMahajan ਜੀ ਮੌਜੂਦ ਨੇ। ਗਗਨ ਜੀ, ਅੱਜ ਦੀ ਗੱਲਬਾਤ ਵਿੱਚ ਸਵਾਗਤ ਆ। ਦਰਸ਼ਕਾਂ ਨੂੰ ਦੱਸੋ ਕਿ ਇੰਸ਼ੋਰੈਂਸ ਕਰਵਾਉਣੀ ਜਿਹੜੀ ਆ ਜ਼ਰੂਰੀ ਕਿਉਂ ਆ ਹਰ ਇੱਕ ਦੇ ਲਈ, ਪਲੱਸ ਅੱਜ ਦੇ ਸਮੇਂ ਦੇ ਵਿੱਚ ਇੰਸ਼ੋਰੈਂਸ ਸੈਕਟਰ ਵਿੱਚ ਕੀ ਨਵੀਆਂ ਤਬਦੀਲੀਆਂ ਆਈਆਂ ਵਾ?
ਰਾਮ ਰਾਮ ਜੀ। ਦੇਖੋ, ਇੰਸ਼ੋਰੈਂਸ ਦਾ ਮਤਲਬ ਹੈ ਆਪਣੇ ਆਪ ਨੂੰ ਕਵਰ ਕਰਨਾ, ਆਪਣੇ ਆਪ ਨੂੰ ਪਿਆਰ ਕਰਨਾ, ਆਪਣੇ ਪਰਿਵਾਰ ਨੂੰ ਪਿਆਰ ਕਰਨਾ।
ਜੀ ਹਾਂ ਹਾਂ
ਜਦੋਂ ਤੁਸੀਂ ਕਿਸੇ ਚੀਜ਼ ਨੂੰ ਇੰਸ਼ੋਰ ਨਹੀਂ ਕਰਵਾਉਂਦੇ, ਤੁਸੀਂ ਆਪਣੀ ਕਾਰ ਨੂੰ ਇੰਸ਼ੋਰ ਨਹੀਂ ਕਰਵਾਉਂਦੇ, ਤੁਸੀਂ ਆਪਣੀ ਦੁਕਾਨ ਨੂੰ ਇੰਸ਼ੋਰ ਨਹੀਂ ਕਰਵਾਉਂਦੇ, ਤੁਸੀਂ ਆਪਣੀ ਲਾਈਫ ਨੂੰ ਇੰਸ਼ੋਰ ਨਹੀਂ ਕਰਦੇ, ਸਮਝ ਲਓ ਕਿ ਤੁਹਾਡਾ ਕੋਈ ਦੋਸਤ ਨਹੀਂ ਹੈ।
ਬਿਲਕੁਲ ਬਿਲਕੁਲ ਹੂੰ ਹੂੰ ਅੱਛਾ।
ਬਿਲਕੁਲ ਕੋਈ ਦੋਸਤ ਨਹੀਂ ਹੈ। ਇਹਦਾ ਮਤਲਬ ਕਿ ਤੁਸੀਂ ਆਪਣਾ ਕੋਈ ਦੋਸਤ ਨਹੀਂ ਬਣਾਇਆ ਦਾ ਜੀ। ਮੈਨੂੰ ਇੰਨਾ ਜ਼ਿੰਦਗੀ ਬਿਤਾ ਕੇ ਪਤਾ ਲੱਗਾ, ਮੇਰਾ 31 ਸਾਲ ਦਾ ਐਕਸਪੀਰੀਅੰਸ ਹੈ ਜੀ, ਮੈਂ ਕਦੇ ਵੀ ਇੰਸ਼ੋਰੈਂਸ ਜਿਹੜੀ ਹੈ ਆਪਣੇ ਕੋਡ 'ਚ ਨਹੀਂ ਹੈ, ਮੇਰਾ ਕੋਈ ਕੋਡ ਹੀ ਨਹੀਂ ਹੈ।
ਅੱਛਾ।
ਮੈਂ ਇਹ ਜਿਹੜੀ ਜ਼ਿੰਦਗੀ ਜਿਹੜੀ ਹੈ, ਇੱਕ ਤੇ ਉਹਨੂੰ ਦਿੱਤੀ ਜਿਹੜਾ ਇੰਸ਼ੋਰੈਂਸ ਕਰਵਾਏਗਾ, ਉਹਨੂੰ ਸਾਰਾ ਕੁਝ ਸਮਝਾਇਆ ਜਾਏ ਤੇ ਅੱਗੇ ਇਹਦੇ ਉੱਤੇ ਅਸੀਂ ਕਈ ਬੰਦਿਆਂ ਨੂੰ ਕੰਮ ਦਿੱਤੇ ਅੱਗੇ ਕਿ ਤੁਸੀਂ ਰੁਜ਼ਗਾਰ ਦਿੱਤਾ ਕਿ ਤੁਸੀਂ ਸਮਝੋ ਸਾਡੇ ਕੋਲੋਂ।
ਰੋਜ਼ਗਾਰ ਵੀ ਦਿੱਤਾ।
ਅੱਜ ਵੀ ਸਾਡੇ ਓਪਨ ਹੈ ਸਾਰਾ ਕੁਝ, ਆਓ ਯਾਰ ਕਰੋ, ਇੰਸ਼ੋਰੈਂਸ ਕਰੋ।
ਜੀ।
ਅੱਜ ਦੇਖੋ ਤੁਸੀਂ, ਮੈਂ ਗੁਰਦਾਸਪੁਰ ਚ ਬੈਠਾ ਤੇ ਗੁਰਦਾਸਪੁਰ ਚ ਘੱਟੋ ਘੱਟ ਹੁਣ ਤੱਕ 8 ਦੁਕਾਨਾਂ ਨੂੰ ਅੱਗ ਲੱਗੀ ਪਿਛਲੇ ਸਾਲ ਚ।
ਹਾਂ, ਲਗਾਤਾਰ ਅੱਗ ਲੱਗਣ ਦੀਆਂ ਘਟਨਾਵਾਂ ਆਈਆਂ।
ਠੀਕ ਹੈ।
ਬਿਲਕੁਲ।
ਹੁਣ ਅਸੀਂ ਵਪਾਰ ਮੰਡਲ ਵੇਖਦੇ ਹਾਂ ਗੁਰਦਾਸਪੁਰ ਦੇ, ਦੇਖੋ ਉਹ ਬੜੀ ਮਿਹਨਤ ਕਰਦੇ ਆ, ਲੋਕਾਂ ਦਾ ਜਦੋਂ ਵੀ ਹੁੰਦਾ ਤੇ ਉਹਨਾਂ ਦੇ ਹਰਜਾਨੇ ਪੂਰੇ ਕਰਨ ਵਾਸਤੇ ਘਰ ਘਰ ਝੋਲਾ ਲੈ ਕੇ ਚੱਲਦੇ ਆ।
ਮਦਦ ਕਰਦੇ ਆ।
ਠੀਕ ਹੈ, ਉਹਨਾਂ ਦੀ ਦੁਹਾਈ ਪਾਉਂਦੇ ਆ ਕਿ ਬਈ ਇਸ ਤਰ੍ਹਾਂ ਕਰਕੇ ਨੁਕਸਾਨ ਹੋ ਗਿਆ, ਕਰੋ।
ਜੀ ਜੀ ਜੀ।
ਅੱਛਾ, ਜਿਨ੍ਹਾਂ ਦੇ ਨੁਕਸਾਨ ਹੋਏ ਆ, ਤੁਸੀਂ ਉਹਨਾਂ ਦੀ ਲਿਸਟ ਕੱਢ ਕੇ ਵੇਖ ਲਓ, ਬੜੇ ਸਰਮਾਏਦਾਰ ਸੀਗੇ ਉਸ ਵੇਲੇ, ਉਹਨਾਂ ਦੇ ਅੰਦਰ ਸਟਾਕ ਵੀ ਚੰਗੇ ਸੀਗੇ, ਦੁਕਾਨਾਂ ਵੀ ਆਪਣੀਆਂ ਸੀਗੀਆਂ।
ਭਾਜੀ ਕੀ ਹਾਂ ਹਾਂ
ਅੱਛਾ, ਮੈਂ ਅੱਜ ਗੱਲ ਕਰਦਾ ਕਿ ਜਿਹੜਾ ਉਹ ਬੰਦੇ ਕੋਲ, ਜਿਹਦੇ ਕੋਲ 50 ਲੱਖ ਦਾ ਮਾਲ ਸੀ, ਜਿਹਦੇ ਕੋਲ ਕਰੋੜ ਦਾ ਮਾਲ ਸੀ, ਜਿਹਦੇ ਕੋਲ 30 ਲੱਖ ਦਾ ਮਾਲ ਸੀ, ਜਿਹਦੇ ਕੋਲ ਜੋ ਵੀ ਸੀ, ਆਪਣੀ ਦੁਕਾਨਦਾਰੀ ਸੀ।
ਬਿਲਕੁਲ ਬਿਲਕੁਲ
ਦੁਕਾਨਦਾਰ ਕਹਿੰਦੇ ਉਹਨੂੰ ਹੈ ਜਿਹੜਾ ਮੰਗ ਕੇ ਨਹੀਂ ਖਾਂਦਾ, ਜਿਹੜਾ ਕੰਮ ਕਰਕੇ ਖਾਂਦਾ ਤੇ ਵੰਡਦਾ, ਤੇ ਜਿਹੜਾ ਕੋਈ ਆਏ ਤੇ ਉਹਦੀ ਮਦਦ ਕਰਦਾ।
ਜੀ ਜੀ ਬਿਲਕੁਲ ਠੀਕ ਹੈ।
ਪਰ ਜੇਕਰ ਉਹਨੇ ਸਾਰੀ ਲੋਕਾਂ ਦੀ ਮਦਦ ਕੀਤੀ, ਸਾਰਿਆਂ ਨੂੰ ਪੈਸੇ ਦਿੱਤੇ, ਕੋਈ ਵੀ ਉਹਦੇ ਕੋਲ ਆਇਆ ਉਹਨੇ ਉਹਦੀ ਮਦਦ ਕੀਤੀ, ਪਰ ਜੇਕਰ ਉਹਨੇ ਆਪਣੀ ਦੁਕਾਨ ਦੀ ਇੰਸ਼ੋਰੈਂਸ ਨਹੀਂ ਕਰਾਈ ਤੇ ਉਹਨੇ ਕੋਈ ਯਾਰ ਬਣਾਇਆ ਫਿਰ?
ਨਹੀਂ ਬਣਾਇਆ।
ਕੋਈ ਰਿਸ਼ਤੇਦਾਰ।
ਮੈਨੂੰ ਇਹ ਦੱਸੋ, ਜਿਹੜੀਆਂ ਗੁਰਦਾਸਪੁਰ 'ਚ ਪਿਛਲੇ ਸਾਲ ਅੱਗ ਲੱਗਣ ਦੀਆਂ ਮੰਦਭਾਗੀਆਂ ਘਟਨਾਵਾਂ ਵਾਪਰੀਆਂ ਸੀ, ਕੀ ਉਹ ਦੁਕਾਨਦਾਰਾਂ ਨੇ ਇੰਸ਼ੋਰੈਂਸ ਕਰਵਾਈ ਦੀ ਸੀਗੀ ਕਿ ਨਹੀਂ ਕਰਵਾਈ ਦੀ?
ਨਹੀਂ ਕਰਵਾਈ ਦੀ।
ਅੱਛਾ, ਤਦ ਹੀ ਵਪਾਰ ਮੰਡਲ ਨੂੰ ਪੈਸਾ ਇਕੱਠਾ ਕਰਨਾ ਪਿਆ।
ਬਿਲਕੁਲ, ਮੇਰੇ ਵਰਗੇ ਨੂੰ ਵੀ ਇੱਕ ਅਪੀਲ ਕਰਨੀ ਪਈ ਵੀ ਇਸ ਤਰ੍ਹਾਂ ਕਰੋ। ਸੁਣੋ, ਹੁਣ ਮੇਹਰ ਚੰਦ ਰੋਡ ਤੇ ਇੱਕ ਦੁਕਾਨ ਨੂੰ ਅੱਗ ਲੱਗੀ ਸੀਗੀ।
ਹਾਂ, ਪਿੱਛੇ ਜਿਹੇ ਕਾਫੀ ਵੱਡੀ ਗੋਡਾਊਨ ਨੂੰ।
ਉਸ ਬੰਦੇ ਨੂੰ ਮੈਂ ਮਿਲਿਆ, ਉਹਦੇ ਕੋਲ ਕੋਈ ਇੰਸ਼ੋਰੈਂਸ ਨਹੀਂ ਸੀ, ਉਹਦੇ ਕੋਲ ਵਿਚਾਰੇ ਕੋਲ ਕੋਈ ਬੈਂਕ ਲਿਮਟ ਨਹੀਂ ਸੀ, ਕੁਛ ਵੀ ਨਹੀਂ। ਅੱਛਾ। ਉਹ ਬਸ ਆਪਣਾ ਕੰਮ ਕਿੰਨੀ ਮਿਹਨਤ ਕਰਦਾ ਸੀ। ਮਤਲਬ ਇਹ ਵਾ, ਇਹ ਤੇ ਮੈਂ ਇੱਕ ਸੈਕਟਰ
ਇਹ ਦੱਸੋ ਕਿ ਦੁਕਾਨਦਾਰਾਂ ਨੂੰ ਜਿਹੜਾ ਵਾ, ਜਿਹੜੇ ਵੱਡੇ ਕਾਰੋਬਾਰੀ ਨੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਇੰਸ਼ੋਰੈਂਸ ਨੂੰ ਲੈ ਕੇ, ਕਿੱਦਾਂ ਉਹਨਾਂ ਨੂੰ ਜਾਗਰੂਕ ਕਰੋਗੇ?
ਮੈਂ
ਇਹ ਤੇ ਬਹੁਤ ਵੱਡੀ ਇੱਕ ਗੱਲ ਨਿਕਲ ਕੇ ਸਾਹਮਣੇ ਆ ਗਈ ਹੈ ਕਿ ਏਡੇ ਏਡੇ ਵੱਡੇ ਹਾਦਸੇ ਵਾਪਰੇ ਆ, ਲੋਕ ਕਰੋੜਾਂ ਰੁਪਏ ਦਾ ਕਾਰੋਬਾਰ ਕਰ ਰਹੇ ਆ, ਪਰ ਜਿਹੜੀ ਆ ਫਾਇਰ ਇੰਸ਼ੋਰੈਂਸ ਹੀ ਕਵਾਂਗੇ ਆਪਾਂ, ਇੰਸ਼ੋਰੈਂਸ ਹੀ ਨਹੀਂ ਕਿਸੇ ਨੇ ਕਰਵਾਈ।
ਇੰਸ਼ੋਰੈਂਸ ਹਰ ਚੀਜ਼ ਦੀ ਹੁੰਦੀ ਹੈ। ਜੇ ਤੁਸੀਂ ਇੰਸ਼ੋਰੈਂਸ ਕਰਵਾਉਂਦੇ ਹੋ, ਉਹ 'ਚ ਥੈਫਟ ਵੀ ਹੁੰਦਾ ਹੈ, ਉਹ 'ਚ ਪਾਣੀ ਵੀ ਜ਼ਿੰਮੇਵਾਰ ਹੁੰਦਾ।
ਗਗਨ ਜੀ, ਪਹਿਲਾਂ ਇੱਕ ਅਪੀਲ ਇਹ ਜ਼ਰੂਰ ਕਰੋ ਦੁਕਾਨਦਾਰਾਂ ਨੂੰ ਕਿ ਇੰਸ਼ੋਰੈਂਸ ਦੁਕਾਨਦਾਰ ਕਰਾਉਣ।
ਜੇ ਤੁਸੀਂ ਆਪਣੀ ਦੁਕਾਨ ਨੂੰ ਆਪਣੀ ਮਾਂ ਗਿਣਦੇ ਹੋ, ਆਪਣਾ ਪਿਓ ਗਿਣਦੇ ਹੋ, ਆਪਣੇ ਬੱਚਿਆਂ ਦੀ ਰੋਜੀ ਰੋਟੀ ਗਿਣਦੇ ਹੋ, ਤੇ ਆਪਣਾ ਧਿਆਨ ਰੱਖਣ ਵਾਸਤੇ ਜ਼ਰੂਰ ਕਰੋ। ਇੱਕ ਚੀਜ਼ ਬੜੀ ਸਿੱਧੀ ਹੈ ਜੀ, ਜੇਕਰ ਕਿਸੇ ਨੂੰ ਕਿਸੇ ਦੇ ਘਰ ਬਿਮਾਰੀ ਆਂਦੀ ਹੈ ਤੇ ਤੁਹਾਡੇ ਕੋਲ ਪੈਸੇ ਨਹੀਂ ਹੈ, ਠੀਕ ਹੈ, ਤੇ ਤੁਹਾਡਾ ਕੋਈ ਬੰਦੇ ਜਿਹੜੇ ਹੈ ਉਹ ਵਨ ਟਾਈਮ ਤੁਹਾਡੀ ਮਦਦ ਕਰ ਦੇਣਗੇ, ਪਰ ਦੁਬਾਰਾ ਨਹੀਂ ਆਂਦੇ। ਇੱਕ ਇੰਸ਼ੋਰੈਂਸ ਐਸੀ ਹੈ, ਜੇਕਰ ਤੁਸੀਂ ਇੰਸ਼ੋਰੈਂਸ ਦਾ ਕਵਰ ਲੈਂਦੇ ਹੋ 10 ਲੱਖ ਰੁਪਏ ਦਾ, ਤੇ ਜੇਕਰ ਤੁਹਾਡਾ 8 ਲੱਖ ਯੂਜ਼ ਹੋ ਜਾਂਦਾ, ਤੁਸੀਂ ਘਰ ਆ ਜਾਂਦੇ ਹੋ ਤੇ ਦੁਬਾਰਾ ਜਾਂਦੇ ਹੋ ਤੇ ਦੁਬਾਰਾ ਤੁਹਾਡਾ 10 ਲੱਖ ਰੁਪਈਆ ਉੱਥੇ ਕਾਰਡ ਰੀਫਿਲ ਹੋ ਜਾਂਦਾ। ਠੀਕ ਹੈ, ਫੇਰ ਤੁਸੀਂ ਆਂਦੇ ਹੋ, ਫੇਰ ਰੀਫਿਲ ਹੋ ਜਾਂਦਾ, ਫੇਰ ਆਂਦੇ ਹੋ, ਫੇਰ ਰੀਫਿਲ ਹੋ ਜਾਂਦਾ।
ਜੀ, ਜੀ।
ਇੱਕ ਐਸਾ ਦੋਸਤ, ਮੈਂ ਇੰਸ਼ੋਰੈਂਸ ਨੂੰ ਇੱਕ ਦੋਸਤ ਦਾ ਨਾਂ ਦਿੰਦਾ, ਉਹਨੇ ਇੰਸ਼ੋਰੈਂਸ ਨਹੀਂ ਲਈ, ਆਪਣਾ ਇੱਕ ਦੋਸਤ ਬਣਾਇਆ, ਜਿਹਦਾ ਤੁਸੀਂ ਉਹ ਦੋਸਤ ਆਪਣੇ ਕੋਲ ਜ਼ਰੂਰ ਰੱਖੋ। ਅੱਜ ਦੀ ਡੇਟ ਤੋਂ ਮੈਂ ਦੱਸਦਾ, ਅੱਜ ਬੜੀ ਪੁਰਾਣੀ ਗੱਲ ਨਹੀਂ ਕਰਦੇ ਪਏ, ਮੇਰਾ ਦੋਸਤ ਹੈ, ਚੰਗੇ ਘਰ ਦਾ ਹੈ।
ਜੀ, ਜੀ।
ਉਹਦੀ ਵਾਈਫ ਨੂੰ ਹੁਣ ਟ੍ਰੀਟਮੈਂਟ ਹੋਇਆ।
ਜੀ।
ਹਾਂਜੀ, ਉਹ ਲਗਜ਼ਰੀ ਟ੍ਰੀਟਮੈਂਟ ਕਰਾ ਕੇ ਆਇਆ। ਅੱਛਾ, ਹੁਣ ਮੇਰਾ ਇੱਕ ਦੋਸਤ ਸੀਗਾ, ਉਹਦੇ ਫੇਸ ਪੈਰਾਲਾਈਜ਼ ਹੋਇਆ ਸੀ। ਹਾਂਜੀ, ਉਹ ਲਗਜ਼ਰੀ ਟ੍ਰੀਟਮੈਂਟ ਕਰਾ ਕੇ ਆਇਆ। ਮੇਰਾ ਇੱਕ ਦੋਸਤ ਸੀਗਾ।
ਕਰਵਾਇਆ ਦਾ ਇੰਸ਼ੋਰੈਂਸ ਸਾਰਿਆਂ ਨੇ?
ਸਾਰਿਆਂ ਕਰਵਾਈ ਦੀ ਹੈ। ਇੱਕ ਹੈ ਮੇਰਾ ਦੋਸਤ ਹੈ, ਅਸ਼ੋਕ ਜੀ ਹੈ, ਉਹਨੇ ਉਹਦੇ ਬੇਟੇ ਦੇ ਕਿਡਨੀ 'ਚ ਸੀਗਾ, ਸਟੋਨ ਆਇਆ ਸੀਗਾ, ਲਗਜ਼ਰੀ ਟ੍ਰੀਟਮੈਂਟ ਕਰਵਾਇਆ।
ਗੁੱਡ।
ਇੱਕ ਸਾਡੀ ਭੈਣ ਸੀਗੀ, ਉਹਦੀ ਸ਼ੂਗਰ ਬੜੀ ਹਾਈ ਰੇਟਡ ਸੀਗੀ, ਉਹਦਾ ਲੀਵਰ ਫੇਲਿਅਰ ਹੋਇਆ ਸੀਗਾ, ਉਹਦਾ
ਸਰ, ਆਪਾਂ ਹੁਣ ਇਹ ਆਈਏ ਕਿ ਇੰਸ਼ੋਰੈਂਸ ਜਿਹੜਾ ਸੈਕਟਰ ਵਾ, ਇਹ ਤਾਂ ਅਸੀਂ ਸਮਝ ਗਏ ਹਾਂ ਤੁਹਾਡੇ ਤੋਂ ਕਿ ਹਰ ਇੱਕ ਨੂੰ, ਚਾਹੇ ਉਹ ਬਿਜ਼ਨਸਮੈਨ ਆ, ਚਾਹੇ ਉਹ ਕੋਈ ਵੀ ਆ, ਇੰਸ਼ੋਰੈਂਸ ਕਰਾਉਣੀ ਜ਼ਰੂਰੀ ਆ। ਕੋਈ ਖਾਸ ਨਵੀਆਂ ਤਬਦੀਲੀਆਂ ਜਿਹੜੀਆਂ ਆਈਆਂ ਵਾ?
ਤੁਹਾਡੇ ਜਿਹੜੇ ਧਾਰੀਵਾਲ ਤੁਹਾਡੇ ਉਹ ਤੁਹਾਡੇ ਫੁੱਫੜ ਜੀ ਦੇ
ਹਾਂਜੀ, ਹਾਂਜੀ, ਹਾਂ, ਹਾਂ।
ਹੁਣ ਉਹਨਾਂ ਦੀ ਵਾਈਫ ਜਿਹੜੀ ਮੇਰੀ ਚਾਚੀ ਜਿਹੜੀ ਆ, ਉਹਨਾਂ ਦੇ ਵੀ ਘੁਟਨੇ ਬਦਲਾਏ ਆ। ਠੀਕ ਹੈ, ਉਹ ਵੀ ਜਿਹੜੇ ਆ ਅੰਡਰ ਇੰਸ਼ੋਰੈਂਸ ਹੀ ਹੋਏ ਆ। ਦੇਖੋ, ਜਦੋਂ ਤੁਸੀਂ ਓਲਡ ਹੋ ਜਾਂਦੇ ਹੋ, ਜਦੋਂ ਤੁਸੀਂ ਏਜਡ ਹੋ ਜਾਂਦੇ ਹੋ, ਉਦੋਂ ਕਈ ਹੁਣ ਘੁਟਨੇ ਤੇ ਕੋਈ ਉਹਦੇ ਚ ਨਹੀਂ ਨਾ, ਐਕਸੀਡੈਂਟ ਨਹੀਂ ਹੈਗਾ, ਪਰ ਤੁਹਾਡੇ ਸਾਥ ਦੇਣੇ ਬੰਦ ਕਰ ਗਏ ਮੰਨ ਲਓ, ਤੇ ਉਹ ਵੀ ਇੰਸ਼ੋਰੈਂਸ ਕਵਰ ਹੈਗੇ ਆ।
ਹਾਂ, ਬਿਲਕੁਲ, ਬਿਲਕੁਲ।
ਸੁਣੋ।
ਸਰ, ਮੈਨੂੰ ਇਹ ਦੱਸੋ ਹੁਣ ਕਿ <clears throat> ਨਵੀਆਂ ਤਬਦੀਲੀਆਂ ਜਿਹੜੀਆਂ ਵਾ, ਉਹ
ਨਵੀਆਂ ਤਬਦੀਲੀਆਂ ਦੀ ਨਵੀਂ ਤਬਦੀਲੀ ਮੈਂ ਗੱਲ ਕਰਾਂਗਾ ਕਿ ਜਦੋਂ ਤੁਸੀਂ ਆਪਣੇ ਯਾਰਾਂ ਦੋਸਤਾਂ ਨੂੰ ਵਿਆਹ 'ਚ ਜਾਂਦੇ ਹੋ ਜਾਂ ਆਪਣੇ ਨਵੇਂ ਵਿਆਹੇ ਜੋੜੇ ਵੇਖਦੇ ਹੋ, ਉਹਨਾਂ ਨੂੰ ਬੜੇ ਰਿਸ਼ਤੇਦਾਰ ਜਿਹੜੇ ਆ ਗਿਫਟ ਦਿੰਦੇ ਆ, ਸੋਨੇ ਦੇ ਹਾਰ ਦਿੰਦੇ ਆ, ਹਾਂ, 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 ਬ੍ਰੈਸਲੇਟ ਦਿੰਦੇ ਆ।
ਯੈਸ, ਯੈਸ।
ਠੀਕ ਹੈ ਜੀ, ਕੋਈ ਛੋਟੇ ਮੋਟੇ 20, 25, 30 ਹਜ਼ਾਰ ਦਾ ਵੈਸੇ ਗਿਫਟ ਦਿੰਦੇ ਆ।
ਬਿਲਕੁਲ, ਬਿਲਕੁਲ।
ਉਹ ਨਵੇਂ ਵਿਆਹੇ ਜੋੜੇ ਨੂੰ ਇੱਕ ਅੱਧਾ ਇੰਸ਼ੋਰੈਂਸ ਦਾ ਗਿਫਟ ਦਿਆ ਕਰੋ।
Very good, very good. ਆਹ ਵਧੀਆ ਗੱਲ ਕੀਤੀ ਆ ਗਗਨ ਜੀ ਨੇ ਕਿ ਜੇਕਰ ਤੁਸੀਂ ਆਪਣੇ ਯਾਰਾਂ ਦੋਸਤਾਂ ਨੂੰ ਵਿਆਹ ਦੇ ਵਿੱਚ ਗਿਫਟ ਕਰਦੇ ਜੇ ਮਹਿੰਗੇ ਕੋਈ 20,000 ਤੱਕ ਦਾ ਜਾਂ 50,000 ਤੱਕ ਦਾ, ਉਹਦੀ ਜਗ੍ਹਾ ਇੱਕ ਬੀਮਾ ਉਹਨਾਂ ਦੋਨਾਂ ਦਾ ਕਰਾ ਕੇ ਜਿਹੜਾ
ਮੈਂ ਤੇ ਜ਼ਰੂਰ ਕਹਿਣਾ ਕਿ ਜਦੋਂ ਡਾਉਰੀ ਦਾ ਲਫ਼ਜ਼ ਨਾ ਕਰਕੇ ਨਾ, ਸੁਣੋ, ਜਿੱਥੇ ਆਪਣੀ ਧੀ ਨੂੰ ਸਭ ਕੁਝ ਦਿੰਦਾ ਮਾਂ ਪਿਓ, ਉੱਥੇ ਇੱਕ ਇੰਸ਼ੋਰੈਂਸ ਦੇਣ ਕਰਨਾ।
ਬਹੁਤ ਵੱਡੀ ਗੱਲ ਜਿਹੜੀ ਆ ਉਹ ਇੰਸ਼ੋਰੈਂਸ ਸੈਕਟਰ ਦੇ ਜਿਹੜੇ ਆ ਉਹ ਗੁਰਦਾਸਪੁਰ ਦਾ ਵੱਡਾ ਚਿਹਰਾ ਨੇ GaganMahajan ਜੀ, ਇਹਨਾਂ ਨੇ ਮਾਪਿਆਂ ਨੂੰ ਵੀ ਅਪੀਲ ਕੀਤੀ ਹੈ ਕਿ ਜੇਕਰ ਆਪਣੀਆਂ ਧੀਆਂ ਦੇ ਜਦੋਂ ਅਸੀਂ ਵਿਆਹ ਕਰਦੇ ਹਾਂ, ਜਿੱਥੇ ਕੋਈ ਇੰਨਾ ਹਰ ਬੰਦਾ ਆਪਣੀ ਹੈਸੀਅਤ ਮੁਤਾਬਕ ਸਮਾਨ ਦਿੰਦਾ ਵਾ, ਚੀਜ਼ਾਂ ਦਿੰਦਾ ਵਾ ਘਰੇਲੂ ਵਰਤੋਂ ਦੀਆਂ, ਉੱਥੇ ਹਰ ਮਾਂ ਪਿਓ ਆਪਣੀ ਧੀ ਨੂੰ ਜਿਹੜਾ ਵਾ ਉਹ ਇੱਕ ਇੰਸ਼ੋਰੈਂਸ ਜ਼ਰੂਰ ਕਰਵਾ ਕੇ ਦਵੇ।
ਉਹਦੇ ਨਾਲ ਮੈਂ ਤੁਹਾਨੂੰ ਇੱਕ ਹੋਰ ਗੱਲ ਕਰਾਂਗਾ, ਜਦੋਂ ਤੁਸੀਂ ਅੱਜ ਤੇ ਇਹੋ ਜਿਹੇ ਇੰਸ਼ੋਰੈਂਸ ਆ ਗਏ ਜੀ ਕਿ ਡਾਕਟਰ ਦੀ OPD ਮਿਲਦੀ ਹੈ।
ਅੱਛਾ।
ਹਾਂਜੀ।
Good, good.
ਜਿੰਨਾ ਤੁਸੀਂ ਪ੍ਰੀਮੀਅਮ ਪੇ ਕਰਦੇ ਹੋ, ਉਸ ਤੋਂ ਡਬਲ।
ਡਬਲ।
ਜੇਕਰ ਤੁਹਾਡਾ ਪ੍ਰੀਮੀਅਮ ਬਣਿਆ 20,000 ਰੁਪਈਆ ਤੇ OPD 40,000।
Sir, last 'ਚ ਕੀ ਅਪੀਲ ਕਰਨਾ ਚਾਹੋਗੇ ਲੋਕਾਂ ਨੂੰ?
ਲਾਸਟ ਅਪੀਲ ਕਰਾਂਗੇ ਕਿ ਯਾਦ ਰੱਖਿਓ, ਜਵਾਨੀ ਤੋਂ ਬਾਅਦ ਬੁਢਾਪਾ ਜ਼ਰੂਰ ਆਣਾ।
ਕਿਆ ਬਾਤ ਹੈ।
ਠੀਕ ਹੈ ਜੀ।
ਗੱਲ ਜੀ।
ਪੂਰੀ ਹੋਣ ਦਿਓ।
ਜੀ, ਜੀ।
ਜਵਾਨੀ ਤੋਂ ਬਾਅਦ ਬੁਢਾਪਾ ਜ਼ਰੂਰ ਆਣਾ। ਜਿੰਨੇ ਜਵਾਨੀ 'ਚ ਆਪਣਾ ਧਨ ਜੋੜ ਲਿਆ ਤੇ ਬੁਢਾਪੇ 'ਚ ਉਹ ਕੰਮ ਆਣਾ। ਹਾਂ। ਅਸੀਂ ਜਿਹੜੀ ਮਰਜ਼ੀ ਸੇਵਿੰਗ ਕਰਦੇ ਆਂ, FDਆਂ ਬਣਾਉਂਦੇ ਆਂ, RDਆਂ ਬਣਾਉਂਦੇ ਆਂ, ਸੇਵਿੰਗ 'ਚ ਪੈਸੇ ਜਮ੍ਹਾਂ ਕਰਾਉਂਦੇ ਆਂ, ਜਾਂ ਕੋਈ ਪਲਾਟ ਲੈਂਦੇ ਆਂ, ਜਾਂ ਕੁਝ ਵੀ ਲੈਂਦੇ ਆਂ, ਇਹ ਸਾਰਾ ਕੁਝ ਸਾਡੇ ਬੱਚੇ ਸਾਡੇ ਕੋਲ ਲੈ ਲੈਂਦੇ ਆ। ਅਸੀਂ ਕਹਿੰਦੇ ਆਂ ਕਿ ਅਸੀਂ ਦੇਣਾ ਨਹੀਂ ਹੈ। ਹਾਂ। ਅਸੀਂ ਕਹਿੰਦੇ ਆਂ ਅਸੀਂ ਦੇਣਾ ਨਹੀਂ ਹੈ, ਪਰ ਕੋਈ ਦੁਕਾਨ ਅਜੇ ਤੱਕ ਕਦੀ ਪੁਰਾਣੇ ਬਜ਼ੁਰਗ ਕੋਲ ਨਹੀਂ ਰਹੀ, ਅਗਲੀ ਜਨਰੇਸ਼ਨ ਲੈ ਲਈ। ਕੋਈ ਘਰ ਕੋਠੀ ਜਿਹੜੀ ਹੈ ਪੁਰਾਣੇ ਬਜ਼ੁਰਗ ਕੋਲ ਨਹੀਂ ਰਹੀ, ਅਗਲੀ ਜਨਰੇਸ਼ਨ ਲੈ ਲਈ।
ਬਿਲਕੁਲ।
ਪਰ ਜੇਕਰ ਤੁਸੀਂ ਕੁਛ ਰੁਪਈਆ ਇਹਦੇ ਚ ਜਮ੍ਹਾਂ ਕਰਵਾਇਆ, ਇੰਸ਼ੋਰੈਂਸ ਜਮ੍ਹਾਂ ਕਰਵਾਇਆ ਜਵਾਨੀ ਵੇਲੇ, ਜੀ, ਤੇ ਤੁਹਾਡੀ ਜਿਹੜੇ ਤੁਸੀਂ ਪ੍ਰਾਈਵੇਟ ਫੀਲਡ 'ਚ ਕੰਮ ਕਰ ਰਹੇ ਹੋ, ਉਹ ਇੱਕ ਪੈਨਸ਼ਨ ਦੀ ਜਿਹੜੀ ਗੱਲ ਕਰਾਂਗੇ।
ਬਿਲਕੁਲ, ਬਿਲਕੁਲ।
ਠੀਕ ਹੈ ਜੀ, ਕਿ ਜਦੋਂ ਤੁਸੀਂ 60, 62 ਸਾਲ ਦੇ ਹੋਣਾ, ਜਦੋਂ ਤੁਹਾਡੀ ਪਕੜ ਪਰਿਵਾਰ 'ਚ ਕਮਜ਼ੋਰ ਹੋਣੀ ਹੈ, ਨਵੀਂ ਪੀੜ੍ਹੀ ਦੀ ਮਜ਼ਬੂਤ ਹੋਣੀ ਹੈ, ਤੇ ਉਦੋਂ ਪੰਡਤ ਜੀ ਇੱਕ ਗੱਲ ਯਾਦ ਰੱਖਿਓ, ਇਹ ਬੜਾ ਵੱਡਾ ਧੁਰ ਦੱਸਣ ਲੱਗਾ ਜੇ, ਇਹ ਬੜਾ ਵੱਡਾ ਰਾਜ ਦੱਸਣ ਲੱਗਾ ਜੇ, ਕਿਉਂਕਿ ਮੈਨੂੰ ਅੱਜ 30 ਸਾਲ ਹੋ ਗਏ ਕੰਮ ਕਰਦੇ। ਜਿਹੜੇ ਮੇਰੇ ਵਪਾਰੀ 35 ਸਾਲ ਦੇ ਹੁੰਦੇ ਸੀ ਉਸ ਵੇਲੇ ਤੇ ਅੱਜ 65 ਦੇ ਹੋ ਗਏ ਆ, ਤੇ ਜਿਨ੍ਹਾਂ ਲੋਕਾਂ ਕੋਲ ਪੈਨਸ਼ਨ ਪਲਾਨ ਹੈਗੇ ਆ, ਅੱਜ ਉਹਨਾਂ ਨੂੰ 4-4 ਲੱਖ ਰੁਪਏ ਪੈਨਸ਼ਨ ਆਉਂਦੀ ਹੈ। ਸੁਣੋ, ਉਹ ਦੇਖੋ, 4 ਲੱਖ ਦਾ ਮਤਲਬ ਹੈ ਮਹੀਨੇ ਦਾ ਭਾਵੇਂ 40,000 ਹੀ ਆਉਂਦਾ ਹੈ। ਸੁਣੋ, ਠੀਕ ਹੈ ਜੀ, 35,000 ਹੀ ਆਉਂਦਾ ਹੈ। ਪਰ ਉਹ ਚੀਜ਼ ਨਾਲ ਅੱਜ ਉਹ ਸਮਰਿੱਧ ਹੈ।
ਸੋ ਗੱਲਬਾਤ ਲਈ ਧੰਨਵਾਦ। ਇਹ ਨੇ ਇੰਸ਼ੋਰੈਂਸ ਸੈਕਟਰ ਦਾ ਗੁਰਦਾਸਪੁਰ ਦਾ ਨਾਮੀ ਚਿਹਰਾ, ਸਾਈ ਐਸੋਸੀਏਟਸ ਗੁਰਦਾਸਪੁਰ ਦੇ ਐਮਡੀ GaganMahajan ਜੀ, ਜਿਨ੍ਹਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਲੋਕ ਬੀਮਾ ਜ਼ਰੂਰ ਕਰਾਉਣ। ਅੱਜ ਦੇ ਸਮੇਂ ਦੇ ਵਿੱਚ ਇੰਸ਼ੋਰੈਂਸ ਹੀ ਤੁਹਾਡੀ ਸੱਚੀ ਦੋਸਤ ਹੈ। ਔਰ ਵੱਡੀ ਗੱਲ ਨਿਕਲ ਕੇ ਆਈ ਹੈ ਕਿ ਪਿਛਲੇ ਸਮੇਂ ਦੇ ਵਿੱਚ ਗੁਰਦਾਸਪੁਰ ਦੇ ਵਿੱਚ ਅੱਠ ਵੱਡੀਆਂ ਕਾਰੋਬਾਰੀ ਦੁਕਾਨਾਂ ਨੂੰ ਅੱਗ ਲੱਗੀ ਸੀ ਔਰ ਸਭ ਕੁਝ ਸੜ ਕੇ ਸਵਾਹ ਹੋ ਗਿਆ ਸੀ, ਜਿਸ ਦੇ ਇਵਜ਼ ਵਿੱਚ ਵਪਾਰ ਮੰਡਲ ਨੂੰ ਜਿਹੜਾ ਵਾ ਉਹਨਾਂ ਦੀ ਮਦਦ ਦੇ ਲਈ ਸਮੁੱਚੇ ਸਮਾਜ ਤੋਂ ਕਲੈਕਸ਼ਨ ਕਰਨੀ ਪਈ ਸੀ। ਔਰ ਵੱਡੀ ਗੱਲ ਗਗਨ ਜੀ ਨੇ ਦੱਸੀ ਹੈ ਕਿ ਕਿਸੇ ਵੀ ਦੁਕਾਨਦਾਰ ਨੇ ਇੰਸ਼ੋਰੈਂਸ ਨਹੀਂ ਸੀ ਕਰਾਈ ਦੀ। ਦੁਕਾਨਦਾਰਾਂ ਨੂੰ, ਕਾਰੋਬਾਰੀਆਂ ਨੂੰ ਇਹਨਾਂ ਨੇ ਅਪੀਲ ਕੀਤੀ ਹੈ ਕਿ ਆਪੋ ਆਪਣੇ ਕਾਰੋਬਾਰ ਦੀ ਜਿਹੜੀ ਇੰਸ਼ੋਰੈਂਸ ਜ਼ਰੂਰ ਕਰਾਓ, ਤਾਂ ਕਿ ਪ੍ਰਮਾਤਮਾ ਜੇਕਰ ਕਿਤੇ ਨਾ ਕਰੇ, ਜੇਕਰ ਲੋੜ ਪਵੇ, ਕਿਸੇ ਵੱਲ ਹੱਥ ਜਿਹੜਾ ਵਾ ਉਹ ਸਾਨੂੰ ਨਾ ਕਰਨਾ ਪਏ। ਉਹਦੇ ਨਾਲ ਤਮਾਮ ਬਹੁਤ ਸਾਰੀਆਂ ਕੰਮ ਦੀਆਂ ਗੱਲਾਂ ਵੀ ਇਹਨਾਂ ਨੇ ਕੀਤੀਆਂ ਵਾ। ਤੁਹਾਡੇ ਤੋਂ ਇਜਾਜ਼ਤ ਚਾਹਾਂਗਾ। Express news net ਨਾਲ ਲਗਾਤਾਰ ਜੁੜੇ ਰਹੋ। ਮੈਂ ਤੁਹਾਡਾ ਆਪਣਾ ਚੀਫ ਰਿਪੋਰਟਰ ਗੁਰਦਾਸਪੁਰ ਤੋਂ ਰਜੇਸ਼ ਪੰਡਤ। ਧੰਨਵਾਦ।